ਇਹ ਦਾਲ ਦੇ ਵਿੱਚ ਕੁਝ ਕਾਲਾ ਜਾਂ ਦਾਲ ਹੀ ਪੂਰੀ ਕਾਲੀ। ਮਾਮਲਾ ਬਠਿੰਡਾ ਦੇ ਬੱਸ ਸਟੈਂਡ ਦੇ ਨੇੜੇ ਦਾ। ਕਚਹਿਰੀ ਦੇ ਸਾਹਮਣੇ ਅਗਰ ਅੱਜ ਕੋਈ ਨਵੀਂ ਬਿਲਡਿੰਗ ਬਣਦੀ ਹੈ ਤਾਂ ਉੱਥੇ ਸੋਲਾਂ ਫੁੱਟ ਜਗ੍ਹਾ ਜਿਹੜੀ ਉਹ ਮੂਹਰੇ ਛੱਡਣੀ ਪੈਂਦੀ ਹੈ ਤੇ ਇੱਥੇ ਇੱਕ ਦੁਕਾਨ ਪਰਦੇ ਦੇ ਪਿੱਛੇ ਬਣ ਰਹੀ ਹੈ। ਗੱਲ ਕਰੀਏ ਤਾਂ ਪਿਛਲੇ ਦਿਨੀ ਨਗਰ ਨਿਗਮ ਵੱਲੋਂ ਇਸ ਨੂੰ ਰੋਕ ਦਿੱਤਾ ਗਿਆ ਸੀ ਅਤੇ ਹੁਣ ਦੁਬਾਰਾ ਇਹ ਬਿਨਾਂ ਸੋਲਾਂ ਫੁੱਟ ਜਗ੍ਹਾ ਛੱਡੇ ਦੁਬਾਰਾ ਤੋਂ ਇੱਥੇ ਜਿਹੜੀ ਹੈ ਉਹ ਉਸਾਰੀ ਇਸ ਦੀ ਸ਼ੁਰੂ ਹੋ ਚੁੱਕੀ ਹੈ। ਇਸ ਨੂੰ ਲੈ ਕੇ ਲੋਕਾਂ ਦਾ ਕਹਿਣਾ ਹੈ ਕਿ ਕਿਤੇ ਨਾ ਕਿਤੇ ਦਾਲ ਦੇ ਵਿੱਚ ਕੁਝ ਕਾਲਾ ਜ਼ਰੂਰ ਹੈ, ਕਿਉਂਕਿ ਇੱਥੇ ਆਸ-ਪਾਸ ਜਿਹੜੀਆਂ ਦੁਕਾਨਾਂ ਨੇ ਉਹ ਸੋਲਾਂ ਫੁੱਟ ਜਗ੍ਹਾ ਛੱਡ ਕੇ ਬਣੀਆਂ ਹੋਈਆਂ ਹਨ, ਲੇਕਿਨ ਇਹ ਦੁਕਾਨ ਸੋਲਾਂ ਫੁੱਟ ਜਗ੍ਹਾ ਛੱਡੇ ਤੋਂ ਬਿਨਾਂ ਹੀ ਦੁਬਾਰਾ ਤੋਂ ਇਸ ਦਾ ਕੰਮ ਜਿਹੜਾ ਉਹ ਆਪਣਾ ਸ਼ੁਰੂ ਹੋ ਚੁੱਕਿਆ ਹੈ। ਜਾਂ ਤਾਂ ਇਸ ਦੇ ਪਿੱਛੇ ਕੋਈ ਨਾ ਕੋਈ ਪੋਲੀਟੀਕਲ ਵਿਅਕਤੀ ਦਾ ਹੱਥ ਅਹਮ, ਆਪਣਾ ਦੱਸਿਆ ਜਾ ਰਿਹਾ ਹੈ, ਲੇਕਿਨ ਲੋਕਾਂ ਦੇ ਵਿੱਚ ਇਹ ਆਮ ਚਰਚਾ ਹੈ ਕਿ ਕਿਤੇ ਨਾ ਕਿਤੇ ਨਗਰ ਨਿਗਮ ਦੇ ਕੁਝ ਅ- ਅਧਿਕਾਰੀ ਨੇ ਜਿਹੜੇ ਇਸ ਦੇ ਵਿੱਚ ਉਹਨਾਂ ਦਾ ਹੱਥ ਜ਼ਰੂਰ ਆਪਣਾ ਦਿਖਾਈ ਦੇ ਰਿਹਾ। ਤੇ ਹੁਣ ਤਸਵੀਰਾਂ ਦੇ ਵਿੱਚ ਅਸੀਂ ਦਿਖਾ ਰਹੇ ਹਾਂ ਬਠਿੰਡਾ ਦੀ ਕਚਹਿਰੀ ਦੇ ਸਾਹਮਣੇ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਇੱਕ ਬਿਲਡਿੰਗ ਨਵੀਂ ਜਿਹੜੀ ਤਿਆਰ ਹੋ ਰਹੀ ਹੈ ਤੇ ਇੱਥੋਂ ਦੇ ਜਿਹੜੇ ਨਵੇਂ ਰੂਲ ਨੇ ਕਿ ਜੇ ਕੋਈ ਵਿਅਕਤੀ ਨਵੀਂ ਬਿਲਡਿੰਗ ਬਣਾਏਗਾ ਤਾਂ ਉਹ ਸੋਲਾਂ ਫੁੱਟ ਜਗ੍ਹਾ ਛੱਡ ਕੇ ਬਣਾਏਗਾ, ਲੇਕਿਨ ਇਸ ਦੁਕਾਨ ਨੂੰ ਬਿਨਾਂ ਅੱਗੇ ਸੋਲਾਂ ਫੁੱਟ ਜਗ੍ਹਾ ਛੱਡੇ ਪਰਦੇ ਦੇ ਪਿੱਛੇ ਇਹ ਦੁਕਾਨ ਦੁਬਾਰਾ ਤੋਂ ਬਣਨੀ ਸ਼ੁਰੂ ਹੋ ਚੁੱਕੀ ਹੈ। ਦੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਨਗਰ ਨਿਗਮ ਵੱਲੋਂ ਇਸ ਤੇ ਕਿਸ ਤਰ੍ਹਾਂ ਦੀ ਕਾਰਵਾਈ ਹੁੰਦੀ ਹੈ, ਲੇਕਿਨ ਮਾਮਲਾ ਕੁਝ ਸ਼ੱਕੀ ਆਪਣਾ ਜਾਪ ਰਿਹਾ ਹੈ।